ਬਾਈ ਜੀ, ਰਾਜਦੀਪ ਭੁੱਲਰ ਗੱਲ ਕਰ ਰਿਹਾ SMTV ਤੋਂ। ਕੀ ਮੇਰੀ ਗੱਲ ਕੁਲਵਿੰਦਰ ਕੌਰ ਦੇ ਭਰਾ ਨਾਲ ਹੋ ਰਹੀ ਹੈ ਜੀ?
ਜੀ ਜੀ।
ਬਾਈ ਜੀ, ਕੁਲਵਿੰਦਰ ਕੌਰ ਨੇ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੰਗਨਾ ਰਣੌਤ ਦੇ ਨਾਲ ਕੀਤਾ, ਲਗਾਤਾਰ ਉਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਆ, ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ ਰਹੇ ਆ, ਪਰਿਵਾਰ ਕਿਵੇਂ ਦੇਖਦਾਗਾ?
ਦੇਖੋ ਜੀ, ਪਰਿਵਾਰ ਕਿਤੇ ਬਾਹਰ ਥੋੜੀ ਆ ਜੀ, ਪਰਿਵਾਰ ਵੀ ਆ।
ਤੁਸੀਂ ਸਹੀ ਮੰਨਦੇ ਹੋ, ਜਾਇਜ਼ ਮੰਨਦੇ ਹੋ ਕਿ ਜੋ ਤੁਹਾਡੀ ਬੇਟੀ ਨੇ ਕੀਤਾ, ਤੁਹਾਡੀ ਭੈਣ ਨੇ ਕੀਤਾ, ਜਿਸ ਤਰੀਕੇ ਦੇ ਨਾਲ ਕੰਗਨਾ ਰਣੌਤ ਦੇ ਥੱਪੜ ਮਾਰਿਆ, ਕਿਹਾ ਜਾ ਰਿਹਾ ਕਿ ਜੋ ਬਿਆਨ ਦਿੱਤੇ ਜਾਂਦੇ ਸੀ ਕਿਸਾਨ ਅੰਦੋਲਨ ਦੇ ਦੌਰਾਨ, ਉਹ ਗੁੱਸਾ ਸੀ ਮਨ ਦੇ ਅੰਦਰ?
ਦੇਖੋ, ਉਹ ਆਪਣੀ ਸਿਕਿਉਰਿਟੀ ਤੇ ਖੜੇ ਆ, ਜਿੱਥੋਂ ਤੱਕ ਸਾਨੂੰ ਹੁਣ ਜਾਣਕਾਰੀ ਮਿਲੀ ਆ। ਪਹਿਲਾਂ ਤਾਂ ਜਿੰਨੀਆਂ ਮੇਰੀਆਂ ਬਾਈਟਾਂ ਕਹਾ ਕਿ ਸਾਨੂੰ ਕਲੀਅਰ ਨਹੀਂ ਪਤਾ। ਹੁਣ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ ਵੀ ਉਹ ਆਪਣੀ ਡਿਊਟੀ ਤੇ ਖੜੇ ਆ। ਮੋਬਾਈਲ ਉਹਨਾਂ ਚੈੱਕ ਕਰਾਉਣ ਨੂੰ ਕਿਹਾ ਵਾ। ਉੱਥੋਂ ਹੀ ਤੂੰ ਤੂੰ ਮੈਂ ਮੈਂ ਹੋਈ ਆ। ਉੱਥੋਂ ਤਕਰਾਰ ਕੀ ਆ ਵੀ ਜਦੋਂ ਕਿਸੇ ਦੀ ਤੁਸੀਂ ਭੈਣ ਬਾਰੇ ਕਰੋਗੇ ਤੇ ਕਿਤੇ ਨਾ ਕਿਤੇ ਵਿੱਚ ਗੁੱਸਾ ਪਾਈ ਜਾਣਾ।
ਇਹ ਵੀ ਹੁਣ ਬਿਆਨ ਸਾਹਮਣੇ ਆਇਆ ਹੈਗਾ, ਕਹਿੰਦੇ ਕਿ ਤੁਹਾਡੀ ਮਾਤਾ ਉਸ ਅੰਦੋਲਨ ਦੇ ਵਿੱਚ ਸੀਗੇ ਬੈਠੇ ਹੋਏ ਜਦੋਂ ਕੰਗਨਾ ਨੇ ਬਿਆਨ ਦਿੱਤਾ ਸੀ ਕਿ 100-100 ਰੁਪਏ ਦਿਹਾੜੀ ਦੇ ਉੱਤੇ ਤਾਂ ਬੀਬੀਆਂ ਆਉਂਦੀਆਂ ਗੀਆਂ ਅੰਦੋਲਨ ਦੇ ਵਿੱਚ, ਉਹ ਗੁੱਸਾ ਕਹਿੰਦੇ ਕੁਲਵਿੰਦਰ ਕੌਰ ਦੇ ਮਨ ਦੇ ਅੰਦਰ ਸੀਗਾ ਤੇ ਉਹ ਉਬਾਲ ਬਣ ਕੇ ਨਿਕਲਿਆ ਤਾਂ ਕੁਲਵਿੰਦਰ ਕੌਰ ਨੇ ਥੱਪੜ ਜੜ ਦਿੱਤਾ।
ਚੈਕਿੰਗ ਤੋਂ ਵਧਿਆ ਵਾ। ਹੈਲੋ।
ਹੈਲੋ।
ਹਾਂਜੀ।
ਇਹ ਬਿਆਨ ਆ ਰਿਹਾ ਜੀ ਸਾਹਮਣੇ, ਕਹਿੰਦੇ ਕੁਲਵਿੰਦਰ ਕੌਰ ਦੇ ਮਨ ਦੇ ਅੰਦਰ ਗੁੱਸਾ ਸੀ ਕਿਉਂਕਿ ਉਹਨਾਂ ਦੇ ਮਾਤਾ ਜੀ ਉਸ ਸਮੇਂ ਅੰਦੋਲਨ ਦੇ ਵਿੱਚ ਸਨ ਜਦੋਂ ਕੰਗਨਾ ਰਣੌਤ ਨੇ ਬਿਆਨ ਦਿੱਤਾ ਸੀਗਾ ਕਿ 100-100 ਰੁਪਏ ਦਿਹਾੜੀ ਦੇ ਉੱਤੇ ਬੀਬੀਆਂ ਲਿਆਂਦੀਆਂ ਜਾਂਦੀਆਂ ਨੇ।
ਦੇਖੋ, ਜਦੋਂ ਤੇ ਗੁੱਸਾ।